ਪਤਾ ਨਹੀਂ ਅਫਵਾਹ ਕਿਵੇਂ ਉੱਡੀ ਹੈ। ਉਹ ਸਕੂਲ ਸਾਡਾ ਕੋਈ ਪ੍ਰੋਗਰਾਮ ਨਹੀਂ ਸ਼ਿਫਟ ਕਰਨ ਦਾ, ਕੋਈ ਪ੍ਰੋਗਰਾਮ ਨਹੀਂ ਵੇਚਣ ਦਾ।
ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਨਵੀਂ ਭੜਾਸ ਦੇ ਨਾਲ। ਸੁਣਿਆ ਤੁਸੀਂ? ਦੁਬਾਰਾ ਸੁਣੋ।
ਸਕੂਲ ਵੇਚਣ ਦਾ ਕੋਈ ਪ੍ਰੋਗਰਾਮ ਨਹੀਂ ਹੈ, ਕੋਈ ਆਈਡੀਆ ਨਹੀਂ ਹੈ, ਨਾ ਸਾਡੇ ਕੋਲ ਕੋਈ ਆਇਆ ਤੇ ਨਾ ਵੇਚਿਆ, ਨਾ ਵੇਚਣਾ ਹੈ। ਉਹ ਸਕੂਲ ਬੱਚਿਆਂ ਦੀ ਪੜ੍ਹਾਈ ਵਾਸਤੇ ਬਣਿਆ ਹੋਇਆ ਹੈ, ਬਲਕਿ ਇਸ ਨੂੰ ਤਾਂ ਅਸੀਂ ਹੋਰ ਐਕਸਪੈਂਡ ਕਰ ਰਹੇ ਹਾਂ। ਇਹ ਜਿਹੜੀ ਅਫਵਾਹ ਹੈ, ਇਹ ਬਿਲਕੁਲ ਬਿਨਾਂ ਆਧਾਰ ਤੋਂ ਹੈ, ਇਹਦਾ ਕੋਈ ਅਰਥ ਨਹੀਂ ਹੈ, ਇਹਦਾ ਕੋਈ ਬੇਸ ਨਹੀਂ ਹੈ।
ਸਕੂਲ ਵੇਚਣ ਦਾ ਕੋਈ ਪ੍ਰੋਗਰਾਮ ਨਹੀਂ, ਬੱਚਿਆਂ ਦਾ ਭਵਿੱਖ ਦਾਅ 'ਤੇ ਲਾਉਣ ਦਾ ਕੋਈ ਮਤਲਬ ਹੀ ਨਹੀਂ। ਇਹ ਸਭ ਇਹਨਾਂ ਨੂੰ ਇਸ ਲਈ ਕਹਿਣਾ ਪੈ ਰਿਹਾ ਕਿਉਂਕਿ ਰੀਅਲ ਅਸਟੇਟ ਦੇ ਕੁਝ ਸਰਗਨਾ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ YS school ਖਰੀਦ ਲਿਆ ਹੈ। ਇਹ ਚਰਚਾ ਬਰਨਾਲਾ ਜ਼ਿਲ੍ਹਾ ਦੇ ਹਰ ਸ਼ਹਿਰ ਪਿੰਡ ਦੇ ਵਿੱਚ ਹਰ ਜ਼ੁਬਾਨ 'ਤੇ ਪਹੁੰਚ ਗਈ ਕਿ YS school ਵਿਕ ਗਿਆ ਹੈ। ਸ਼ਹਿਰ ਦੇ ਸਾਰੇ ਪ੍ਰਾਪਰਟੀ ਡੀਲਰ ਜ਼ੋਰ ਸ਼ੋਰ ਨਾਲ ਸਰੇਆਮ ਕਹਿ ਰਹੇ ਸਨ ਕਿ YS school ਵਿਕ ਗਿਆ ਹੈ। ਇਸ ਕੋਰੀ ਅਫਵਾਹ ਨੂੰ ਉਡਾ ਕੇ ਆਪਣੀਆਂ ਜ਼ਮੀਨਾਂ ਦੇ ਰੇਟ ਵਧਾ ਕੇ ਵੇਚਣ ਦੀ ਚਾਲ ਖੇਡਣ ਵਾਲਿਆਂ ਨੇ ਬੱਚਿਆਂ ਦਾ ਭਵਿੱਖ ਦਾਅ 'ਤੇ ਲਾ ਦਿੱਤਾ। ਸਕੂਲ ਵਿੱਚ ਪੜ੍ਹਦੇ ਬੱਚੇ ਅਤੇ ਬੱਚਿਆਂ ਦੇ ਮਾਪੇ ਸੋਚਾਂ ਵਿੱਚ ਪੈ ਗਏ ਕਿ ਸਾਡੇ ਬੱਚੇ ਹੁਣ ਸਕੂਲ ਕਿਵੇਂ ਜਾਣਗੇ ਤੇ ਬੱਚਿਆਂ ਦੇ ਭਵਿੱਖ ਦਾ ਕੀ ਬਣੂਗਾ। ਤੋਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਿਤ ਹੋ ਗਏ, ਕਿਉਂਕਿ ਬੱਚੇ ਇੰਨੇ ਸਾਲਾਂ ਤੋਂ ਸਕੂਲ ਵਿੱਚ ਪੜ੍ਹ ਰਹੇ ਸੀ ਤੇ ਹੁਣ ਉਹ ਨਵਾਂ ਸਕੂਲ ਕਿਵੇਂ ਲੱਭਣਗੇ। ਸਕੂਲ ਪ੍ਰਬੰਧਕਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਆਪਣਾ ਸਾਰਾ ਜੀਵਨ ਬੱਚਿਆਂ ਦੀ ਬਿਹਤਰੀ ਲਈ ਲਾਇਆ ਹੈ ਤੇ ਲਾਉਂਦੇ ਰਹਾਂਗੇ। ਨਾ ਸਕੂਲ ਦੀ ਜ਼ਮੀਨ ਵੇਚੀ ਹੈ, ਨਾ ਹੀ ਕਿਸੇ ਭਾਅ ਵੇਚਣੀ ਹੈ। ਕੋਈ ਇਸ ਦੀ ਖਰੀਦ ਲਈ ਸਾਡੇ ਨਾਲ ਸੰਪਰਕ ਵੀ ਨਾ ਕਰੇ। ਮਾਂ-ਬਾਪ ਜਾਂ ਬੱਚੇ ਚਿੰਤਾ ਛੱਡ ਦੇਣ, ਉਹਨਾਂ ਦੇ ਬੱਚੇ ਇਸ ਸਕੂਲ ਅਤੇ ਇਸੇ ਇਮਾਰਤ ਵਿੱਚ ਹੀ ਪੜ੍ਹਨਗੇ। ਇਸ ਸਾਰੇ ਮਾਮਲੇ ਵਿੱਚ ਸਾਫ਼ ਹੈ ਕਿ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾ ਕੇ ਆਪਣੀਆਂ ਜ਼ਮੀਨਾਂ ਦੇ ਰੇਟ ਵਧਾ ਕੇ ਸਾਰੀਆਂ ਥਾਵਾਂ 'ਤੇ ਕਲੋਨੀਆਂ ਕੱਟਣ ਤੇ ਮਾਰਕੀਟਾਂ ਬਣਾ ਕੇ ਕਰੋੜਾਂ ਰੁਪਏ ਕਮਾ ਜਾ ਸਕਣ। ਪਹਿਲਾਂ ਬੱਸ ਸਟੈਂਡ ਬਦਲ ਗਿਆ ਹੈ, ਇਹ ਅਫਵਾਹਾਂ ਉਡਾ ਕੇ ਕਰੋੜਾਂ ਰੁਪਏ ਦੇ ਸੌਦੇ ਹੋ ਗਏ ਸਨ ਤੇ ਪ੍ਰਾਪਰਟੀ ਡੀਲਰਾਂ ਨੇ ਤੇ ਪ੍ਰਾਪਰਟੀ ਟਰੇਡਰਾਂ ਨੇ ਕਰੋੜਾਂ ਰੁਪਏ ਦੀ ਕਮਾਈ ਕੀਤੀ ਸੀ। ਹੋਇਆ ਕੁਝ ਵੀ ਨਹੀਂ ਤੇ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਰਿਹਾ। ਹੁਣ ਫੇਰ ਇਸ ਤਰ੍ਹਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਹੁਣ ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਅਜਿਹੇ ਮਾਮਲੇ ਵਿੱਚ ਕਾਰਵਾਈ ਕਰਨ ਤੇ ਅਜਿਹੀਆਂ ਅਫਵਾਹਾਂ ਉਡਾਉਣ ਵਾਲਿਆਂ ਤੇ ਮਾਮਲਾ ਦਰਜ ਕਰਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। Bhadas Post Barnala. ਤੁਹਾਡੇ ਕੋਲੇ ਵੀ ਕੋਈ ਭੜਾਸ ਹੈ ਤਾਂ ਸਾਡੇ ਨਾਲ ਸਾਂਝੀ ਕਰੋ।